ਛੋਟੀ ਜੀ ਬੱਚੀ ਦੀ ਵੀਡੀਓ ਤੁਹਾਡਾ ਦਿਲ ਜਿੱਤ ਲੇਗੀ ਇਸ ਨੇ ਸਮਝਾਇਆ ਕਿ ਸੰਸਕ੍ਰਿਤੀ ਜਿਹੜੀ ਭਾਰਤ ਦੀ ਹੈ ਉਹ ਕੀ ਚੀਜ਼ ਹੈ ਤੇ ਨਾਦ ਜਿਹੜਾ ਨਾਜ ਪੈਦਾ ਕਰਦਾ ਕਿਸਾਨ ਉਸ ਦਾ ਜਿਹੜੀ ਜਿਹੜੀ ਵਰਤੋਂ ਹੈ ਕਿਸ ਤਰੀਕੇ ਦੇ ਨਾਲ ਕਰਨੀ ਚਾਹੀਦੀ ਆਓ ਪਹਿਲਾਂ ਸੁਣਦਿਆਂ ਵੀਡੀਓ ਛੋਟੀ ਜੀ ਬੱਚੀ ਨੇ ਸਮਝਾਇਆ ਤਾਂ ਆਓ ਜਲਦੀ ਜਲਦੀ ਵੀਡੀਓ ਪਹਿਲਾਂ ਸ਼ੇਅਰ ਕਰਨੀ ਆਓ ਸੁਣਦਿਆਂ ਬੱਚੀ ਨੇ ਕੀ ਕਿਹਾ ਨਹੀਂ ਕੀ ਸਿਖਾਇਆ ਰਿਕਵੇਤ ਕੇ ਅਨੁਸਾਰ ਖੇਤ ਵਿੱਚ ਜੋ ਅਨਾਜ ਉਤਪਨ ਹੁੰਦਾ ਹੈ ਉਸ ਦਾ ਵਟਵਾਰਾ ਦੇ ਧਰਤੀ ਸੇ 4 ਅੰਗੂਲ ਉੱਪਰ ਦਾ की बाली के नीचे का पशुओं का पहली की पहली बाली, गे, आ, बाली से गेहूँ अलग करने के पश्चात मुट्ठी भर जाना पंचियों का चुटकी भर गुथा हुआ आटा होगा अच्छा। तत्पश्चात उस आटे की पहली रोटी गौ माता की प्रथम थाली घर के वृद्ध ज्येष्ठ फिर हमारी थाली और आखिरी रोटी रोटी कुत्ते की ये है हमारी सनातन que se fica ਤਾਂ ਦੋਸਤੋ ਇਸੇ ਛੋਟੀ ਜੀ ਬੱਚੀ ਨੇ ਸਮਝਾਇਆ ਕਿ ਇਹ ਅਨਾਜ ਦੀ ਜਿਹੜੀ ਹੈ ਉਹ ਵੰਡ ਕਿਵੇਂ ਹੁੰਦੀ ਹੈ ਤੇ ਕਿਸ ਤਰੀਕੇ ਦੇ ਨਾਲ ਜਿਹੜੀ ਉਸਦੀ ਵੰਡ ਕਰਨੀ ਚਾਹੀਦੀ ਹੈ ਕਹਿੰਦੇ ਕਿਸਾਨ ਕਿਉਂ ਕਾਉਂਦਾ ਹਨ ਤੇ ਉਸ ਤੋਂ ਬਾਅਦ ਜਿਹੜੀ ਉਸਦੀ ਵੰਡ ਹੈ ਉਹ ਜਿਹੜੀ ਸੱਭਿਆਚਾਰ ਸੱਭਿਆਚਾਰ ਸਾਨੂੰ ਕੀ ਸਿਖਾਉਂਦਾ ਕਿਸ ਤਰੀਕੇ ਦੇ ਨਾਲ ਉਸਦੀ ਵੰਡ ਕਰਨੀ ਹੈ ਛੋਟੀ ਜੀ ਬੱਚੀ ਨੇ ਸਮਝਾਇਆ ਇਸ ਛੋਟੀ ਜੀ ਬੱਚੀ ਨੇ ਸੋਸ਼ਲ ਮੀਡੀਆ ਤੇ ਇਸ ਦੀ ਵੀਡੀਓ ਇਸ ਕਰਕੇ ਵਾਇਰਲ ਹੋ ਰਹੀ ਹੈ ਜਿਹੜੀ ਗੱਲ ਸਮਝਾ ਰਹੀ ਹੈ ਨਾ ਉਹ ਗੱਲ ਪਤੇ ਦੀ ਹੈ ਤੇ ਤੁਹਾਨੂੰ ਵੀ ਸਮਝਣ ਦੀ ਲੋੜ ਹੈ ਤਾਂ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਕਮੈਂਟਾਂ 'ਚ ਆਪਣੀ ਰਾਇ ਸਾਂਝੀ ਕਰ ਦਿ ਚੈਨਲ ਨੂੰ ਕਰੇ ਸਬਸਕ੍ਰਾਈਬ ਧੰਨਵਾਦ